ਹੈਲੋ ਜੀ, ਸਤਿ ਸ਼੍ਰੀ ਅਕਾਲ। ਸਭ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਸੂਟਸ ਬਹੁਤ ਹੀ ਵਧੀਆ ਲੈ ਕੇ ਆਏ ਹਾਂ। ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈਗੀ ਆ, ਤਾਂ ਆਪਾਂ ਤੁਹਾਡੇ ਲਈ ਨਵੇਂ ਪ੍ਰਿੰਟ ਲੈ ਕੇ ਆਏ ਹਾਂ, ਕਿਉਂਕਿ ਹਜੇ ਕਾਫੀ ਗਰਮੀ ਪਈ ਹੈ, ਤਾਂ ਆਪਾਂ ਨੂੰ ਠੰਡਾ ਠੰਡਾ fabric ਚਾਹੀਦਾ। ਤਾਂ ਆਪਾਂ Cambric cotton ਦੇ ਕਲੈਕਸ਼ਨ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਪ੍ਰਿੰਟ, ਪਹਿਲਾਂ ਵੀ ਤੁਹਾਡੇ ਦੁਆਰਾ ਬਹੁਤ ਜ਼ਿਆਦਾ ਪਸੰਦ ਕੀਤੇ ਗਏ ਸੀ ਪ੍ਰਿੰਟ। ਅੱਜ ਆਪਾਂ ਕੁਝ ਪ੍ਰਿੰਟ ਰੀਸਟੋਕ ਹੋ ਕੇ ਆਏ ਨੇ ਤੇ ਕੁਝ ਨਵੇਂ ਐਡ ਕੀਤੇ ਨੇ। ਤਾਂ ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਨੇ, ਗਰਮੀ ਦੇ ਵਿੱਚ ਵੀਅਰ ਕਰਨ ਲਈ ਬਹੁਤ ਹੀ ਸੋਹਣੇ ਕਲਰਸ ਹੈ ਜੀ। ਬਿਲਕੁਲ ਸਰਦਾਰੀ ਕਲੈਕਸ਼ਨ ਆ, ਸਿੰਪਲ ਸੋਬਰ ਪ੍ਰਿੰਟ, ਬਹੁਤ ਹੀ ਪਿਆਰੇ। ਤੁਸੀਂ ਇਹਨਾਂ ਨੂੰ ਕਸਟਮਾਈਜ਼ ਕਰਵਾ ਸਕਦੇ ਹੋ ਕਿਸੇ ਵੀ ਤਰੀਕੇ ਨਾਲ, ਲੇਸਿਸ ਲਗਵਾ ਕੇ, ਉੱਪਰ ਕੱਟ ਵਰਕ ਕਰਵਾ ਕੇ, ਕਿਸੇ ਵੀ ਤਰ੍ਹਾਂ ਨਾਲ ਇਸ ਨਾਲ ਤੇ ਵਰਕ ਕਰਵਾ ਕੇ, ਕਿਸੇ ਵੀ ਤਰ੍ਹਾਂ ਨਾਲ ਤੁਸੀਂ ਇਹਨਾਂ ਨੂੰ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ। ਇਹ ਆਲ ਓਵਰ 5 ਮੀਟਰ ਇਹ fabric ਆਏਗਾ। ਤੁਸੀਂ ਇਹਦਾ ਕੋਟ ਸੈੱਟ ਬਣਾ ਸਕਦੇ ਹੋ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਦੇ ਵਿੱਚ ਚੱਲ ਰਹੇ ਨੇ। ਅਗਰ ਤੁਸੀਂ ਡਿਜ਼ਾਈਨਿੰਗ ਦੇਖਣਾ ਚਾਹੁੰਦੇ ਹੋ ਕੋਟ ਸੈੱਟ ਦੀ, ਤਾਂ ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ। ਜੋ ਅਸੀਂ ਸਟਿਚਿੰਗ ਕੀਤੇ ਕਸਟਮਰਸ ਦੇ ਸੂਟਸ ਹੁੰਦੇ ਆ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ, WhatsApp 'ਤੇ ਮੈਸੇਜ ਕਰ ਸਕਦੇ ਹੈਗੇ ਹੋ। ਤੁਸੀਂ ਆਈਡੀਆ ਲੈ ਸਕਦੇ ਹੈਗੇ ਹੋ ਵੀ ਤੁਸੀਂ ਸੂਟ ਕਿਵੇਂ ਸਟਿਚ ਕਰਵਾਉਣੇ ਹੈਗੇ ਆ। ਕਰਵਾ ਜਿੱਥੋਂ ਮਰਜ਼ੀ ਲਓ, ਪਰਚੇਜ ਜਿੱਥੋਂ ਮਰਜ਼ੀ ਕਰ ਲਓ। ਤਾਂ ਅਗਰ ਤੁਹਾਨੂੰ ਕੁਛ ਨਿਊ ਆਈਡੀਆਜ਼ ਚਾਹੀਦੇ ਨੇ ਕੋਟ ਸੈੱਟ ਦੇ, ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ। ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਆ, ਨਵੇਂ digital print ਹੈਗੇ ਆ, ਬਿਲਕੁਲ ਬਹੁਤ ਹੀ ਸੋਹਣੇ digital print ਹੈ ਜੀ, ਬਹੁਤ ਹੀ ਵਧੀਆ ਬ੍ਰਾਂਡ ਦੇ ਇਹ। ਲਿਵਲਿਨ ਦਾ ਪਤਾ ਹੀ ਹੋਏਗਾ ਜੀ ਸਭ ਨੂੰ, ਬ੍ਰਾਂਡ ਜਿਹੜਾ ਕਿ ਬਹੁਤ ਹੀ ਵਧੀਆ। ਤਾਂ ਤੁਸੀਂ ਇਹ ਵਾਲਾ fabric ਲੈ ਸਕਦੇ ਹੋ, ਹੁਣ ਆਪਣੇ ਕੋਲ ਅਵੇਲੇਬਲ ਹੈ। ਬਹੁਤ ਹੀ ਸੋਹਣੇ, ਮੇਰੀਆਂ ਆਂਟੀਆਂ, ਚਾਚੀਆਂ, ਤਾਈਆਂ ਸਭ ਦੇ ਲਈ ਪ੍ਰਿੰਟ ਆਪਾਂ ਲੈ ਕੇ ਆਏ ਹਾਂ। ਕਈ ਲੇਡੀਜ਼ ਕਹਿੰਦੀਆਂ ਹੁੰਦੀਆਂ, ਸਾਨੂੰ ਥੋੜ੍ਹੇ ਲਾਈਟ ਸ਼ੇਡ ਦਿਖਾਓ, ਨਿੱਕੀ ਬੂਟੀ ਵਾਲੇ। ਆ ਦੇਖੋ ਕਿੰਨਾ ਪਿਆਰਾ ਸ਼ੇਡ ਆ, ਬਹੁਤ ਹੀ ਪਿਆਰਾ। ਤਾਂ ਆਪਾਂ ਹੁਣ ਸਭ ਦੇ ਲਈ ਪ੍ਰਿੰਟ ਲੈ ਕੇ ਆਏ ਹਾਂ, ਸੋ ਕੋਈ ਨਾਰਾਜ਼ ਨਾ ਹੋਵੇ। ਲੇਡੀਜ਼ ਵਾਲੇ ਵੀ ਆ, ਗਰਲਿਸ਼ ਵਾਲੇ ਵੀ ਹੈਗੇ ਆ, ਬਹੁਤ ਹੀ ਪਿਆਰੇ ਆ। ਦੇਖੋ ਮਲਟੀ ਸ਼ੇਡ ਦਾ ਪ੍ਰਿੰਟ ਕਿੰਨਾ ਸੋਹਣਾ ਹੈਗਾ, ਬਹੁਤ ਹੀ ਪਿਆਰਾ ਆ। ਦੇਖੋ ਇਹ ਲਾਈਟ ਸ਼ੇਡ ਹੈ ਬਿਲਕੁਲ, ਮਤਲਬ ਕਿਸੇ ਵੀ ਏਜ ਦੀ ਲੇਡੀਜ਼ ਇਹਨਾਂ ਨੂੰ ਵੀਅਰ ਕਰ ਸਕਦੇ ਨੇ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਇਸ ਵਾਰ। ਤਾਂ ਜਿਨ੍ਹਾਂ ਨੇ ਵੀ ਲੈਣੇ, ਜਲਦੀ ਔਡਰ ਕਰ ਲਿਆ ਜੇ, ਕਿਉਂਕਿ ਇਹ ਜਲਦੀ ਸਟੋਕ ਆਊਟ ਹੋ ਜਾਂਦੇ ਨੇ, ਜਲਦੀ ਸੇਲ ਹੋ ਜਾਂਦੇ ਨੇ। ਸੋ ਫਿਰ ਜਦੋਂ ਤੁਸੀਂ ਔਡਰ ਕਰਦੇ ਹੋ, ਉਦੋਂ ਹੁੰਦੇ ਨਹੀਂ ਗੇ ਇਹ ਪ੍ਰਿੰਟ। ਸੋ ਜਲਦੀ ਔਡਰ ਕਰ ਦੇਣਾ ਸਕਰੀਨਸ਼ੋਟ ਲੈ ਕੇ, ਜੋ ਨੰਬਰ ਸਕਰੀਨ 'ਤੇ ਦਿੱਤਾ ਹੈ WhatsApp ਵਾਲਾ।
ਇਹ ਹੈਗੇ ਜੀ ਪਿਓਰ ਟੈਬੀ ਸਿਲਕ ਦੇ digital ਪ੍ਰਿੰਟਸ ਹੈ। ਇਹ ਪਾਰਟੀ ਵੇਅਰ ਕਲੈਕਸ਼ਨ 'ਚ ਆਪਾਂ ਐਡ ਕਰ ਸਕਦੇ ਹੈਗੇ ਆ। ਬਹੁਤ ਹੀ ਸੋਹਣੇ ਇਹ ਟੈਬੀ ਸਿਲਕ ਹੈਗੀ ਹੈ। ਇਹਦੇ ਥੱਲੇ ਲਾਈਨਿੰਗ ਲਗਾਉਣੀ ਪਏਗੀ ਤੁਹਾਨੂੰ, ਲਾਈਨਿੰਗ ਦੀ ਰਿਕੁਆਇਰਮੈਂਟ ਰਹਿਣ ਵਾਲੀ ਹੈਗੀ ਆ। ਇਹ ਵੀ digital print ਰਹਿਣ ਵਾਲੇ ਨੇ, ਬਹੁਤ ਹੀ ਪਿਆਰੇ digital print ਆਏ ਆ ਇਸ ਵਾਰ ਇਹ। ਐਂਡ fabric ਵੀ ਬਹੁਤ ਹੀ ਪਿਓਰ ਟੈਬੀ ਸਿਲਕ ਦਾ ਸੌਫਟ fabric ਹੈਗਾ। ਇਹ ਪਾਰਟੀ ਵੇਅਰ ਕਲੈਕਸ਼ਨ ਆ, ਇਸ ਨੂੰ ਵੀ ਤੁਸੀਂ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੈਗੇ ਹੋ। ਡਰੈਸ ਬਣਵਾ ਸਕਦੇ ਹੋ, ਲੌਂਗ ਫਰੋਕ ਬਣਾ ਸਕਦੇ ਹੋ, ਵਨ ਪੀਸ ਬਣਾ ਸਕਦੇ ਹੈਗੇ ਹੋ, Punjabi suit ਬਣਾ ਸਕਦੇ ਹੋ, ਪਲਾਜ਼ੋ ਸੂਟ ਬਣਾ ਸਕਦੇ ਹੋ, ਸ਼ਰਾਰਾ ਸੂਟ ਬਣਾ ਸਕਦੇ ਹੋ। ਕਿਸੇ ਵੀ ਤਰੀਕੇ ਨਾਲ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ। ਬਹੁਤ ਹੀ ਸੋਹਣਾ ਟੈਬੀ ਸਿਲਕ ਦੇ digital print ਹੈ, ਉੱਪਰ ਸੀਕੁਐਂਸ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਧਿਆਨ ਨਾਲ। ਸਾਰੇ ਹੀ ਸੂਟਸ ਦੇ ਉੱਤੇ, ਆਲ ਓਵਰ ਸੂਟ ਦੇ ਉੱਪਰ, ਮਤਲਬ 5 ਮੀਟਰ ਦੀ ਕੱਟ ਹੈ ਤਾਂ ਸਾਰੇ ਹੀ ਸੂਟ ਦੇ ਵਿੱਚ ਸੀਕੁਐਂਸ ਵਰਕ ਆਏਗਾ ਜੀ। ਸਾਰੇ ਸੂਟ ਦੇ ਵਿੱਚ ਤੁਸੀਂ ਇਸ ਨੂੰ ਵੀ ਕੱਟ ਵਰਕ ਕਰਵਾ ਸਕਦੇ ਹੋ, ਨੀਚੇ ਘੇਰੇ ਤੇ ਲੇਸਿਸ ਲਗਵਾ ਸਕਦੇ ਹੋ, ਨਾਲ ਅੱਛਾ ਦੁਪੱਟਾ ਰੈਡੀ ਕਰਵਾ ਕੇ ਤਾਂ ਇਹ ਬਹੁਤ ਹੀ ਪਿਆਰਾ ਸੂਟ ਰੈਡੀ ਹੋਏਗਾ। ਕਿਸੇ ਤਰੀਕੇ ਨਾਲ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰੇ ਪਿਆਰੇ। ਐਂਡ ਇੱਕ ਗੱਲ ਹੋਰ ਕਿ ਮੇਰੇ ਕੋਲ ਲੇਟੈਸਟ ਪੀਸਿਸ ਨੇ, ਲੇਟੈਸਟ ਡਿਜ਼ਾਈਨ ਨੇ, ਬਿਲਕੁਲ ਨਿਊ ਫਰੈਸ਼ ਪੀਸਿਸ ਆਪਾਂ ਲੈ ਕੇ ਆਏ ਹਾਂ। ਸਾਰੇ ਹੀ ਕਲੈਕਸ਼ਨ ਨਵੀਂ ਹੈਗੀ ਆ। ਸੋ ਜਿਨ੍ਹਾਂ ਨੇ ਆਰਡਰ ਕਰਨਾ, ਜਲਦੀ ਕਰ ਸਕਦੇ ਹੋ। ਨੰਬਰ ਸਕਰੀਨ ਤੇ ਮੈਂਸ਼ਨ ਹੈ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ।